ਅਤੇ ਹੁਣ ਖਬਰਾਂ ਵਿਸਥਾਰ ਨਾਲ। ਆਪਰੇਸ਼ਨ ਸਿੰਦੂਰ ਦੀ ਇਤਿਹਾਸਿਕ ਸਫਲਤਾ ਤੋਂ ਬਾਅਦ ਭਾਰਤੀ ਫੌਜ, ਸੁਰੱਖਿਆ ਬਲਾਂ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕਰਨ ਲਈ ਅੰਮ੍ਰਿਤਸਰ ਵਿੱਚ ਇੱਕ ਵਿਸ਼ਾਲ ਤਿਰੰਗਾ ਯਾਤਰਾ ਦਾ ਆਯੋਜਨ ਕੀਤਾ ਗਿਆ। ਇਹ ਯਾਤਰਾ ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਵੱਲੋਂ ਆਯੋਜਿਤ ਕੀਤੀ ਗਈ, ਜਿਸ ਵਿੱਚ ਸੈਂਕੜੇ ਸਕੂਲੀ ਬੱਚੇ, ਸੇਵਾਮੁਕਤ ਫੌਜੀ ਅਧਿਕਾਰੀ, ਸ਼ਹਿਰ ਦੀਆਂ ਉੱਘੀਆਂ ਸ਼ਖਸੀਅਤਾਂ ਅਤੇ ਆਮ ਨਾਗਰਿਕਾਂ ਨੇ ਹਿੱਸਾ ਲਿਆ। ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਨੇ ਇਸ ਯਾਤਰਾ ਵਿੱਚ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਹ ਯਾਤਰਾ ਲਾਹੌਰੀ ਗੇਟ ਤੋਂ ਸ਼ੁਰੂ ਹੋ ਕੇ ਬੇਰੀ ਗੇਟ, ਇਨਰ ਸਰਕਲ, ਕਟਰਾ ਭਾਈ ਸੰਤ ਸਿੰਘ, ਬਾਜ਼ਾਰ ਖਿਲੌਣਾ, ਬਾਜ਼ਾਰ ਫੁੱਲਾਂ ਵਾਲਾ, ਟੁੰਡਾ ਤਲਾਬ ਚੌਂਕ, ਬਾਜ਼ਾਰ ਟੋਕਰੀਆਂ, ਕਟਰਾ ਸਫੇਦ ਤੋਂ ਹੁੰਦੀ ਹੋਈ ਮੁੜ ਲਾਹੌਰੀ ਗੇਟ ਵਿਖੇ ਸਮਾਪਤ ਹੋਈ। ਇਸ ਮੌਕੇ ਸਾਬਕਾ ਵਿਧਾਇਕ ਅਸ਼ਵਨੀ ਸੇਖੜੀ, ਸਾਬਕਾ ਮੇਅਰ ਬਖਸ਼ੀ ਰਾਮ ਅਰੋੜਾ, Fastway ਅਤੇ ਨੈਟ ਪਲੱਸ ਦੇ ਸਰਦਾਰ ਸੁਖ ਅੰਮ੍ਰਿਤ ਸਿੰਘ, ਭਾਜਪਾ ਦੇ ਸੀਨੀਅਰ ਨੇਤਾ ਅਨੁਜ ਭੰਡਾਰੀ, ਭਾਜਪਾ ਨੇਤਾ ਰਾਜਿੰਦਰ ਮੋਹਨ ਸਿੰਘ ਚੀਨਾ, ਰਾਜੇਸ਼ ਮਹਿਤਾ ਸਮੇਤ ਸਮੂਹ ਭਾਜਪਾ ਆਗੂ ਅਤੇ ਵਰਕਰ ਮੌਜੂਦ ਸਨ।
101 ਫੁੱਟ ਦਾ ਤਿਰੰਗਾ ਲੈ ਕੇ ਅੰਮ੍ਰਿਤਸਰ ਦੇ ਨੌਜਵਾਨ ਅੰਮ੍ਰਿਤਸਰ ਦੀ ਗਲੀਆਂ 'ਚ ਨਿਕਲਣਗੇ ਔਰ ਇਹ ਤਿਰੰਗਾ ਔਰ ਭਾਰਤ ਮਾਤਾ ਦੀ ਝਾਂਕੀ ਅੱਜ ਦੀ ਇਸ ਯਾਤਰਾ ਦਾ ਮੁੱਖ ਆਕਰਸ਼ਣ ਦਾ ਕੇਂਦਰ ਹੈ।
ਜੀ ਹਾਂ, ਕੀ ਕਹਿਣਾ ਚਾਹੋਗੇ?
ਮੈਂ ਸਮਝਣਾ ਬਹੁਤ ਕਾਇਰਤਾਪੂਰਨ ਕ੍ਰਿਤਯ ਪਾਕਿਸਤਾਨ ਨੇ ਕੀਤਾ ਸੀ ਔਰ ਉਸ ਕਾਇਰਤਾਪੂਰਨ ਕ੍ਰਿਤਯ ਨੂੰ ਭਾਰਤ ਦੀ ਵੀਰ ਸੈਨਾ ਨੇ ਆਕਾਸ਼ 'ਚ ਹੀ ਖਤਮ ਕਰ ਦਿੱਤਾ ਔਰ ਆਪਣੀ ਤਾਕਤ ਦਿਖਾਤੀ ਔਰ ਦੱਸ ਦਿੱਤਾ ਕਿ ਅਸੀਂ ਆਪਣੇ ਧਾਰਮਿਕ ਸਥਾਨਾਂ ਦੀ, ਆਪਣੇ ਨਾਗਰਿਕਾਂ ਦੀ ਸੁਰੱਖਿਆ ਕਰਨਾ ਜਾਣਦੇ ਹਾਂ। ਔਰ ਪਾਕਿਸਤਾਨ ਨੂੰ ਵੀ ਇਹ ਦੱਸ ਦਿੱਤਾ ਕਿ ਆਪਣੀ ਸੁਰੱਖਿਆ ਵੀ ਕਰਨਾ ਜਾਣਦੇ ਹਾਂ ਔਰ ਅੰਦਰ ਘੁਸ ਕੇ ਮਾਰਨਾ ਵੀ ਜਾਣਦੇ ਹਾਂ। ਸਭ ਨੂੰ ਕੱਢਣੀ ਚਾਹੀਦੀ ਹੈ, ਪਾਰਟੀ ਦੀ ਤੇ ਹੈ ਨਹੀਂ, ਇਹ ਸਾਰਾ ਸਮਾਜ ਨਾਲ ਹੈ।
ਇਹ ਭਾਰਤ ਦੀ ਜਿੱਤ ਜਿਹੜੀ ਪਾਕਿਸਤਾਨ ਦੇ ਉੱਪਰ ਹੋਈ ਹੈ, ਉਹਦੀ ਖੁਸ਼ੀ 'ਚ ਮਨਾਈ ਜਾ ਰਹੀ ਹੈ। ਜੋ ਸਾਡੇ ਪ੍ਰਾਈਮ ਮਿਨਿਸਟਰ ਮੋਦੀ ਜੀ ਨੇ ਕਿਹਾ ਸੀ ਕਿ ਇਹਨਾਂ ਨੂੰ ਘਰ ਦੇ ਵਿੱਚ ਜਾ ਕੇ ਮਾਰਾਂਗੇ, ਔਰ ਵਾਕਈ ਪਹਿਲੇ ਹੀ ਦਿਨ ਇਹਨਾਂ ਦੀਆਂ ਸਾਰੇ ਹੀ ਮਤਲਬ ਜਿਹੜੇ ਉਗਰਵਾਦੀ ਸੀ ਮਾਰ ਦਿੱਤੇ। ਤੁਸੀਂ ਦੇਖੋ, ਮਜੂਬ ਅਜ਼ਹਰ ਦੇ 14 ਬੰਦੇ ਜਿਹੜੇ ਆ ਸੇਮ ਡੇ ਮਾਰੇ ਗਏ।
ਦੇਖੋ, ਇਹ ਬਹੁਤ ਸਾਡਾ ਗੌਰਵਸ਼ਾਲੀ ਇਤਿਹਾਸ ਆ। ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਿਸ ਤਰ੍ਹਾਂ ਆਤੰਕਵਾਦ ਦੇ ਖਿਲਾਫ ਇੱਕ ਬਹੁਤ ਭਾਰੀ ਜੰਗ ਜਿੱਤੀ ਆ, ਅੱਜ ਹੌਸਲਾ ਵਧਾਉਣ ਲਈ ਸਾਡੇ ਰਾਸ਼ਟਰੀ ਮਹਾਮੰਤਰੀ ਤਰੁਣ ਚੁੱਘ ਜੀ ਅੰਮ੍ਰਿਤਸਰ ਦੇ ਵਿੱਚ ਇੱਥੇ ਤਿਰੰਗਾ ਯਾਤਰਾ ਕੱਢ ਰਹੇ ਆ। ਇਸ ਤਰ੍ਹਾਂ ਹੀ ਰਾਸ਼ਟਰਵਾਦੀ ਸੋਚ ਦੇ ਲੋਕ ਸਾਰੇ ਜਣੇ ਇੱਥੇ ਇਕੱਤਰਿਤ ਹੋਏ ਆ ਔਰ ਆਪਣੇ ਦੇਸ਼ ਦੇ ਜਜ਼ਬਾ ਜਿਹੜਾ ਆਪਣੀ ਸੈਨਿਆ ਸ਼ਕਤੀ ਨੂੰ ਤਾਕਤ ਦੇਣ ਲਈ ਔਰ ਦੇਸ਼ ਦੇ ਪ੍ਰਧਾਨ ਮੰਤਰੀ, ਯਸ਼ਸਵੀ ਤਪਸਵੀ ਪ੍ਰਧਾਨ ਮੰਤਰੀ ਦਾ ਬਲ ਬਣਨ ਲਈ।